ਗੁਰਜੀਤ ਸਿੰਘ ਹੈ ਜੀ, ਆਪਣੇ ਘਰੇ ਲੱਗੀ ਸੀ ਅੱਗ।
ਕੀ ਕਾਰਨ ਕੀ ਲੱਗਿਆ ਜੀ?
ਕੋਈ ਪਤਾ ਨਹੀਂ ਲੱਗਾ ਜੀ, ਹਨੇਰੀ ਦੇ ਵਿੱਚ ਕਿਤੋਂ ਆ ਗਿਆ, ਕੋਈ ਬੁੱਲੇ ਦੇ ਵਿੱਚ ਕੁਛ ਆ ਗਿਆ, ਸਾਨੂੰ ਪਤਾ ਨਹੀਂ ਲੱਗਾ। ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਸ਼ੈੱਡ 'ਚ ਅੱਗ ਆ ਗਈ। ਲਾਈਟ ਗਈ ਸੀ, ਲਾਈਟ ਆ ਗਈ ਸੀ।
ਲਾਈਟ ਹੈ ਨਹੀਂ ਸੀ?
ਲਾਈਟ ਆ ਨਹੀਂ ਸੀ।
ਕੱਲ ਛੇ ਵਜੇ ਦੀ ਲੱਗੀ ਤਾਂ ਕਾਰਨ ਕਿੰਨੀ ਕੁ ਅੱਗ ਸੀ, ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਸੌ ਸਵਾ ਸੌ ਟਰਾਲੀ ਤੂੜੀ ਸੜ ਗਈ ਹੈ ਜੀ। ਬਾਕੀ ਅਹ, ਪਸ਼ੂ ਨੁਕਸਾਨ ਸਾਡੇ ਬਚ ਗਿਆ। ਚਲੋ, ਮੇਰਾ ਪਿੰਡ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਹੈ। ਤੇ ਸਰਕਾਰ ਦੀ ਤਾਂ ਨਾਕਾਮੀ ਹੈ, ਨਾ ਸਾਨੂੰ ਫਾਇਰ ਬ੍ਰਿਗੇਡ, ਨਾ ਸਾਡੇ ਇੱਕ ਸੌ ਬਾਰਾਂ ਤੇ ਕਾਲ ਕੀਤੀ, ਉਹਨਾਂ ਵੀ ਸਾਡਾ ਫੋਨ ਨਹੀਂ ਸੁਣਿਆ।
ਹੂੰ
ਉਹਨਾਂ ਸਾਡਾ ਫੋਨ ਕੱਟਤਾ, ਗੱਲ ਸੁਣ ਕੇ ਫੋਨ ਕੱਟਤਾ। ਅਜੇ ਤੱਕ ਸਾਡਾ ਕੋਈ ਪ੍ਰਸ਼ਾਸਨ ਦਾ ਬੰਦਾ ਸਾਡੇ ਕੋਈ ਸਾਰ ਨਹੀਂ ਲੈਣ ਆਇਆ। ਸਾਡਾ ਜੋ ਨੁਕਸਾਨ ਹੋਇਆ ਹੈ, ਉਹਦਾ ਕੋਈ ਸਾਡੀ ਜਿੰਨੀ ਕੁ ਹੋ ਸਕਦੀ ਸਹਾਇਤਾ ਕੀਤੀ ਜਾਵੇ।
ਹੂੰ ਨੁਕਸਾਨ ਕਿੰਨਾ ਕੁ ਲੱਗਦਾ ਹੈ?
ਨੁਕਸਾਨ ਤਾਂ ਸੱਤ ਅੱਠ ਲੱਖ ਦਾ ਹੀ ਹੈਗਾ ਜੀ। ਜੋ ਸ਼ੈੱਡ ਆ ਉਹ ਵੀ ਖਤਮ ਹੋ ਗਿਆ, ਤੂੜੀ ਵੀ ਖਤਮ ਹੋ ਗਈ ਏ। ਹੁਣ ਵੀ ਮੈਨੂੰ ਲੱਗਦਾ ਦਸ ਗਿਆਰਾਂ ਵੱਜ ਗਏ ਨੇ, ਅਜੇ ਤੱਕ ਸਾਡੇ ਕੋਲ ਕੋਈ ਬੰਦਾ ਨਹੀਂ ਆਇਆ। ਅਜੇ ਅੱਗ ਚੱਲੀ ਜਾਂਦੀ ਏ। ਸਾਡਾ ਸਾਰਾ ਨਗਰ ਪੰਜਾਹ ਸੱਠ ਬੰਦੇ ਹਜੇ ਵੀ ਲੱਗੇ ਖੜੇ ਆ, ਤੂੜੀ ਬਾਹਰ ਕੱਢੀ ਜਾਂਦੇ ਆ। ਵਿਖਾ ਦਿਓ ਪਰਲੇ ਪਾਸੇ ਆ, ਸਾਰੇ ਖਿਲਰੀ ਪਈ ਘਰੇ, ਉਹਨੂੰ ਇਕੱਠੀ ਕਰੀ ਜਾਂਦੇ ਜੀ।
ਮੈਂ ਜੀ ਕਿੱਥੋਂ ਦੇ ਰਹਿਣ?
ਸੁਖਚੈਨ ਸਿੰਘ ਜੀ, ਸਾਬਕਾ ਸਰਪੰਚ ਕੱਖਾਂਵਾਲੀ।
ਕੀ ਹੋਇਆ ਕੀ ਹੈ?
ਇਹ ਜੀ ਕੱਲ੍ਹ ਸੱਤ ਛੇ ਕੁ ਵਜੇ ਇੱਥੇ ਅਚਾਨਕ ਅੱਗ ਲੱਗ ਗਈ ਆ ਤੇ ਜੋ ਕਿ ਡੰਗਰ ਪਸ਼ੂ ਵੀ ਨਾਲ ਸੀ, ਤੇ ਜਦੋਂ ਅੱਗ ਬਹੁਤ ਜ਼ਿਆਦਾ ਹੋ ਗਈ ਉਦੋਂ ਪਤਾ ਲੱਗਿਆ ਵੀ ਕਿਹੜਾ ਲਾਟਾਂ ਨਿਕਲੀਆਂ, ਤੇ ਫਿਰ ਅਨਾਊਂਸਮੈਂਟ ਕੀਤੀ ਗਈ ਪਿੰਡ ਦੇ ਵਿੱਚ, ਤੇ ਆਣ ਕੇ ਸਾਰਿਆਂ ਨੇ ਆਹ ਜਿਹੜੇ ਪੰਦਰਾਂ ਵੀਹ ਡੰਗਰ ਸੀ ਉਹ ਬਾਹਰ ਕੱਢੇ ਗਏ। ਤੇ ਇੰਨੀ ਜ਼ਿਆਦਾ ਭਿਆਨਕ ਅੱਗ ਸੀ, ਫਾਇਰ ਬ੍ਰਿਗੇਡ ਨੂੰ ਵੀ ਕੀਤਾ ਗਿਆ, ਚੰਨੂ ਪਲਾਂਟ ਦੇ ਵਿੱਚ ਵੀ ਦੋ ਕੀਤਾ ਗਿਆ, ਉਹਨੇ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਉਹ ਕਹਿੰਦੇ ਵੀ ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂਗਾ। ਤੇ ਜੋ ਕਿ ਇਹਦਾ ਘੱਟ ਤੋਂ ਘੱਟ ਸੌ ਡੇਢ ਸੌ ਟਰਾਲੀ ਕਣਕ ਦੀ ਸੀ, ਉਹ ਸੜ ਗਈ ਆ, ਤੇ ਜਿਹੜਾ ਸ਼ੈੱਡ ਸੀ ਮੈਂ ਸੌ ਫੁੱਟ ਲੰਮਾ, ਉਹ ਵੀ ਸਾਰਾ ਖਤਮ ਹੋ ਗਿਆ।
ਹੂੰ ਫਾਇਰ ਬ੍ਰਿਗੇਡ ਆਈ ਹੈ ਮੌਕੇ ਤੇ?
ਨਾ ਕੋਈ, ਅਜੇ ਤੱਕ ਵੀ ਅੱਗ ਚੱਲ ਰਹੀ ਆ, ਕਿਉਂਕਿ ਕੱਲ ਦੀ ਛੇ ਵਜੇ ਦੀ ਲੱਗੀ ਆ, ਦਸ ਗਿਆਰਾਂ ਦਸ ਦਾ ਟਾਈਮ ਹੋ ਗਿਆ, ਜੋ ਕਿ ਅੱਜ ਤੱਕ ਵੀ ਬੰਦੇ ਲੱਗੇ ਹੋਏ ਆ, ਥੱਲੇ ਅੱਗ ਧੁਖ ਰਹੀ ਆ।
ਹੂੰ
ਕਿਸੇ ਪ੍ਰਸ਼ਾਸਨ ਨੇ ਜਾਂ ਕਿਸੇ ਨੇ ਕੋਈ ਜਾਣ ਕੇ ਇੱਥੇ ਕੋਈ ਸਾਰ ਨਹੀਂ ਲਈ।
ਹੂੰ। ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਤਾਂ ਇਹ ਕਰ ਰਹੇ ਜੀ ਵੀ ਇੱਕ ਤਾਂ ਜਿਹੜਾ ਇਹ ਕਿਸਾਨ ਦਾ ਨੁਕਸਾਨ ਹੋਇਆ ਹੈ ਇੱਕ ਉਹ, ਤੇ ਇੱਕ ਆ ਜਿਹੜੀ ਸਰਕਾਰ ਨੇ ਫਾਇਰ ਬ੍ਰਿਗੇਡ ਵਾਲੇ ਜਾਂ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਵੀ ਘਰ ਦੇ ਵਿੱਚ ਅੱਗ ਲੱਗੀ ਹੋਵੇ, ਇੰਨਾ ਜੀ ਜੰਤੂ ਮਾਲ ਜੀ ਹੁਣ ਤੇ ਉੱਥੇ ਨਾ ਪਹੁੰਚੇ, ਤੇ ਉਹਦੇ ਤੇ ਫਾਇਰ ਬ੍ਰਿਗੇਡ ਵਾਲਿਆਂ ਤੇ ਵੀ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ।